ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਸਵਾਗਤ ਕਰਦੇ ਹਾਂ Gurmat Parkash World Wide channel ਤੇ। ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਹਰ ਕੋਈ ਇਹ ਸੋਚਦਾ ਏ ਕਿ ਅਸੀਂ ਅੱਠ ਜਾਂ ਨੌਂ ਘੰਟੇ ਕੰਮ ਕੀਤਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰ ਰਹੇ ਹਾਂ, ਤਾਂ ਹੁਣ ਸਾਡੇ ਸਰੀਰ ਨੂੰ ਰਮਾਨ ਦੀ ਲੋੜ ਹੈ। ਤਾਂ ਉਹ ਜਦੋਂ ਰਮਾਨ ਕਰਦੇ ਨੇ ਤਾਂ ਉਹ ਇਹ ਕਹਿੰਦੇ ਨੇ ਚਲੋ ਟੀਵੀ ਦੇਖ ਲੈਂਦੇ ਹਾਂ, ਚਲੋ ਫੋਨ 'ਤੇ ਕੋਈ ਰੀਲਾਂ ਦੇਖ ਲੈਂਦੇ ਹਾਂ ਜਾਂ ਕੋਈ ਸੌਂ ਜਾਂਦੇ ਹਾਂ, ਜਿਹਦੇ ਨਾਲ ਸਾਡਾ ਜੋ ਸਰੀਰ ਆ ਉਹ ਰੈਸਟ ਕਰ ਲਵੇਗਾ। ਪਰ ਉਹ ਰਮਾਨ ਦੇ ਨਾਮ 'ਤੇ ਹੀ ਜੋ ਸਾਡਾ ਮਨ ਆ, ਜੋ ਸਾਡਾ ਸਰੀਰ ਆ, ਉਹ ਸਗੋਂ ਹੋਰ ਜ਼ਿਆਦਾ ਥਕਾਵਟ ਵਿੱਚ ਚਲਾ ਜਾਂਦਾ। ਇਸ ਗੱਲ ਨੂੰ ਬਹੁਤ ਧਿਆਨ ਨਾਲ ਸਮਝੋ ਕਿ ਜੋ ਸਰੀਰ ਆ ਉਹ ਇੱਕ ਹਿਸਾਬ ਦਾ ਥਕਾਵਟ ਦੇ ਵਿੱਚ ਜਾ ਹੀ ਨਹੀਂ ਸਕਦਾ। ਸਰੀਰ ਇੱਕ ਮਨ ਦਾ ਪਰਛਾਵਾਂ ਹੈ, ਪਰਛਾਵਾਂ ਕਦੇ ਵੀ ਉਹ ਥੱਕਦਾ ਨਹੀਂ ਹੈ। ਇਸ ਦੀ ਐਗਜ਼ਾਮਪਲ ਹੈ ਕਿ ਤੁਸੀਂ ਸ਼ੀਸ਼ਾ ਦੇਖ ਰਹੇ ਹੋ ਤਾਂ ਸ਼ੀਸ਼ੇ ਦੇ ਵਿੱਚ ਤੁਸੀਂ ਹੱਸੋਗੇ ਤਾਂ ਇਹ ਜੋ ਸਾਹਮਣੇ ਤੁਹਾਡਾ ਜੋ ਪਰਛਾਵਾਂ ਸ਼ੀਸ਼ੇ ਦੇ ਵਿੱਚ ਆਵੇਗਾ ਉਹ ਵੀ ਹੱਸੇਗਾ। ਜੋ ਵੀ ਤੁਸੀਂ ਹਰਕਤ ਕਰੋਗੇ ਸ਼ੀਸ਼ੇ ਵੱਲ ਦੇਖ ਕੇ ਤੇ ਸ਼ੀਸ਼ੇ ਦੇ ਵਿੱਚ ਤੁਹਾਨੂੰ ਉਸੇ ਤਰ੍ਹਾਂ ਨਜ਼ਰ ਆਵੇਗਾ। ਸੋ ਇਸੇ ਤਰ੍ਹਾਂ ਮਨ ਹੈ, ਜਿਸ ਜੇਕਰ ਮਨ ਬਹੁਤ ਜ਼ਿਆਦਾ ਖੁਸ਼ ਹੈ ਤਾਂ ਤੁਸੀਂ ਕਈ ਕਈ ਘੰਟੇ ਕੰਮ ਕਰੀ ਜਾਓ ਤੇ ਤੁਹਾਨੂੰ ਕਦੇ ਥਕਾਵਟ ਨਹੀਂ ਹੋਵੇਗੀ। ਪਰ ਜਦੋਂ ਮਨ ਨੇ ਸੋਚ ਲਿਆ ਕਿ ਹੁਣ ਮੈਨੂੰ ਥਕਾਵਟ ਹੋ ਰਹੀ ਹੈ ਤੇ ਤੁਹਾਡਾ ਜੋ ਲੱਤਾਂ, ਬਾਹਾਂ ਜਾਂ ਸਰੀਰ ਉਹ ਜੋ ਥਕਾਵਟ ਮਹਿਸੂਸ ਕਰਨ ਲੱਗ ਪਵੇਗਾ। ਸਰੀਰ ਦਾ ਅਸਲ ਦੇ ਵਿੱਚ ਕੋਈ ਵੀ ਰੋਲ ਨਹੀਂ ਹੈ, ਜੋ ਸਾਡਾ ਮਨ ਸੋਚਦਾ ਏ ਉਸੇ ਤਰ੍ਹਾਂ ਸਾਡਾ ਜੋ ਸਰੀਰ ਆ ਉਹ ਐਕਸ਼ਨ ਕਰਦਾ ਏ। I hope ਕਿ ਤੁਸੀਂ ਸਮਝ ਗਏ ਹੋਵੋਗੇ ਕਿ ਜਿੰਨਾ ਤੁਹਾਡਾ ਜੋ ਮਨ ਆ ਉਹ ਬਲਵਾਨ ਹੋਏਗਾ, ਓਨਾ ਹੀ ਤੁਸੀਂ ਵੱਧ ਤੋਂ ਵੱਧ ਆਪਣੀ ਫੀਲਡ ਦੇ ਵਿੱਚ ਜੋ ਕੰਮ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਕਿ ਅਸਲ ਦੇ ਵਿੱਚ ਰਮਾਨ ਕਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਹੈ। ਰਮਾਨ ਦਾ ਮਤਲਬ ਇਹ ਨਹੀਂ ਕਿ ਅਸੀਂ ਸੋਫੇ ਤੇ ਜਾਂ ਬੈੱਡ ਤੇ ਬੈਠ ਕੇ ਹੱਥ ਦੇ ਵਿੱਚ ਰਿਮੋਟ ਫੜ ਕੇ ਤੇ ਟੀਵੀ ਦੇਖੀਏ ਔਰ ਕਹੀਏ ਕਿ ਅਸੀਂ ਰਮਾਨ ਕਰ ਰਹੇ ਹਾਂ, ਅਸੀਂ ਰੈਸਟ ਕਰ ਰਹੇ ਹਾਂ। ਰੈਸਟ ਦਾ ਮਤਲਬ ਕਿ ਤੁਹਾਡਾ ਜੋ ਦਿਮਾਗ ਹੈ ਉਹ ਕੁਝ ਸਮੇਂ ਵਾਸਤੇ ਬਹੁਤ ਜ਼ਿਆਦਾ ਰੀਫਰੈਸ਼ ਹੋ ਜਾਵੇ। ਉਹ ਕਿਸ ਤਰੀਕੇ ਦੇ ਨਾਲ ਹੋ ਸਕਦਾ ਹੈ ਕਿ ਹਮੇਸ਼ਾ ਕੁਝ ਅਜਿਹਾ ਕੰਮ ਕਰਨਾ ਜਿਹਦੇ ਨਾਲ ਜੋ ਦਿਮਾਗ ਦੀ ਊਰਜਾ ਹੈ, ਜੋ ਮਨ ਆ, ਉਹ ਮੋਟੀਵੇਟ ਰਵੇ। ਜਿਹੜਾ ਕੰਮ ਤੁਸੀਂ ਇੱਕ ਜਾਂ ਦੋ ਘੰਟੇ ਕਰ ਰਹੇ ਹੋ ਤਾਂ ਤੁਹਾਡਾ ਦਿਮਾਗ ਇੰਨਾ ਕੁ ਜ਼ਿਆਦਾ ਮੋਟੀਵੇਟ ਹੋਏ ਕਿ ਉਹੀ ਕੰਮ ਤੁਸੀਂ ਲਗਾਤਾਰ ਚਾਰ ਜਾਂ ਪੰਜ ਘੰਟੇ ਕਰ ਸਕੋ। ਇਸ ਨੂੰ ਕਹਿੰਦੇ ਆ ਅਸਲ ਦੇ ਵਿੱਚ ਰਮਾਨ ਕਰਨਾ, ਕਿ ਆਪਣੇ ਦਿਮਾਗ ਦੀ, ਆਪਣੇ ਮਨ ਦੀ ਜੋ ਪਾਵਰ ਆ ਉਸ ਨੂੰ ਵਧਾਉਣਾ। ਇਹ ਜੋ ਲੋਕ ਬਹੁਤ ਵੱਡੇ ਭੁਲੇਖੇ ਦੇ ਵਿੱਚ ਹਨ ਕਿ ਜੋ ਕਹਿੰਦੇ ਕਿ ਅਸੀਂ ਥੱਕ ਗਏ ਹਾਂ, ਚਲੋ ਹੁਣ ਇੱਕ ਜਾਂ ਦੋ ਘੰਟੇ ਜੋ ਸੌਂ ਕੇ ਆਪਣੇ ਸਰੀਰ ਨੂੰ ਰੀਫਰੈਸ਼ ਕਰ ਲੈਂਦੇ ਹਾਂ। ਜੋ ਸਰੀਰ ਹੈ ਇਹ ਇੱਕ ਮਨ ਦਾ ਪਰਛਾਵਾਂ ਹੈ। ਜੇਕਰ ਤੁਹਾਡਾ ਦਿਮਾਗ ਬਹੁਤ ਜ਼ਿਆਦਾ ਸਟਰੋਂਗ ਹੈ ਤੇ ਤੁਸੀਂ ਲਗਾਤਾਰ ਜੋ ਕੰਮ ਨੂੰ ਕਰ ਸਕਦੇ ਹੋ। ਸੋ ਹਮੇਸ਼ਾ ਤੁਹਾਡਾ ਜੋ ਫੋਕਸ ਹੈ ਉਹ ਤੁਹਾਡੇ ਮਨ ਤੇ, ਦਿਮਾਗ ਤੇ ਹੋਣਾ ਚਾਹੀਦਾ ਕਿ ਅਸੀਂ ਕਿੰਨਾ ਕੁ ਜ਼ਿਆਦਾ ਆਪਣੇ ਦਿਮਾਗ ਨੂੰ ਮੋਟੀਵੇਟ ਰੱਖ ਸਕਦੇ ਹਾਂ। ਸੋ ਇਸ ਵੀਡੀਓ ਨੂੰ